ਅੱਜ ਤੁਹਾਨੂੰ ਦਿਖਾਉਣੇ ਆ ਅਸੀਂ ਸਕ੍ਰੈਪ ਸਟੋਰ ਰੱਲਾ, ਜਿੱਥੇ ਸਬਸਿਡੀ ਤੇ ਆਏ ਨਵੇਂ ਨਵੇਂ ਸੰਦ ਕਬਾੜੀਆਂ ਨੇ ਖਰੀਦ ਰੱਖੇ ਨੇ, ਜੋ ਸਰਕਾਰ ਨੇ ਸਬਸਿਡੀਆਂ ਤੇ ਮਸ਼ੀਨਰੀ ਮੁਹੱਈਆ ਕਰਵਾਈ ਹੈ। ਹੈਪੀ ਸੀਡਰ, ਸੁਪਰ ਸੀਡਰ, ਇਹ ਬਹੁਤ ਚੰਗੀ ਕੰਡੀਸ਼ਨ ਦੇ ਇੱਥੇ ਆਏ ਪਏ ਨੇ। ਲੋਕ ਸਬਸਿਡੀਆਂ ਤੇ ਲੈ ਕੇ ਕਬਾੜੀਆਂ ਨੂੰ ਚੁਕਾ ਦਿੰਦੇ ਨੇ। ਤੁਹਾਨੂੰ ਦਿਖਾਉਂਦੇ ਆਹ ਦੇਖ ਲਓ, ਬਿਲਕੁਲ ਨਵੇਂ ਨੇ ਇਹ, ਇਹਨਾਂ ਨੂੰ ਕੁਛ ਨਹੀਂ ਹੋਇਆ। ਇਹ ਸਰਕਾਰ ਵੀ ਨਹੀਂ ਚੈੱਕ ਕਰਦੀ ਵੀ ਇਹ ਸੰਦ ਵਰਤਦੇ ਹੈ ਜਾਂ ਨਹੀਂ ਵਰਤਦੇ, ਜਾਂ ਇਹਦੀ ਦੁਰਵਰਤੋਂ ਹੋ ਰਹੀ ਹੈ। ਇਹ ਸਬਸਿਡੀ ਲੈ ਕੇ ਘਰੇ ਵਰਤਦੇ ਨਹੀਂ, ਉਹ ਤੋਂ ਬਾਅਦ ਇਹਨੂੰ ਕਬਾੜੀਆਂ ਨੂੰ ਵੇਚ ਦਿੰਦੇ ਆ, ਉੱਧਰੋਂ ਨਗਦ ਪੈਸਾ ਆ ਜਾਂਦਾ ਹੈ। ਆਹ ਦੇਖ ਲਓ ਕਿੱਡਾ ਵੱਡਾ ਸੁਪਰ ਸੀਡਰ ਆ ਪਏ ਨੇ ਨਵੇਂ ਦੇ ਨਵੇਂ। ਸਰਕਾਰ ਨੇ ਦਿੱਤੇ ਸੀ ਪਰਾਲੀ ਵਾਹੁਣ ਵਿੱਚ, ਪਰਾਲੀ ਨੂੰ ਅੱਗ ਲੱਗ ਜਾਂਦੀ ਹੈ, ਲਾ ਦਿੰਦੇ ਨੇ। ਇਹਨਾਂ ਸੰਦਾਂ ਦੀ ਲੋੜ ਨਹੀਂ ਪੈਂਦੀ, ਚੱਕ ਕੇ ਸੰਦ ਕਬਾੜ ਦੇ ਵਿੱਚ ਜਾਂਦੇ ਨੇ ਅਤੇ ਸਰਕਾਰ ਵੱਲੋਂ ਖਰਚਿਆ ਕਰੋੜਾਂ ਰੁਪਈਆ ਇਹ ਵਿਅਰਥ ਜਾਂਦਾ। ਇੱਥੋਂ ਕੋਈ ਵੀ ਚੀਜ਼ ਪੁਰਾਣੀ ਨਵੀਂ ਸਭ ਮਿਲ ਜਾਂਦੀਆਂ ਇਸ ਸਟੋਰ ਦੇ ਵਿੱਚੋਂ। ਕਬਾੜ ਸਟੋਰ ਆ ਬਹੁਤ ਵੱਡਾ ਰੱਲੇ। ਆਹ ਪੁਰਾਣੇ ਇੰਜਨ ਪਏ ਨੇ ਜਿਨ੍ਹਾਂ ਦੀ ਕਿਸੇ ਟਾਈਮ 'ਚ ਬਹੁਤ ਚੜ੍ਹਾਈ ਹੁੰਦੀ ਸੀਗੀ, ਇਹ ਵੀ ਹੁਣ ਤਕਰੀਬਨ ਖਤਮ ਹੋ ਗਏ। ਟੋਕਿਆਂ 'ਤੇ ਵੀ ਮੋਟਰਾਂ ਲਾ ਲਈਆਂ ਅਤੇ ਬੋਰਾਂ ਦੀ ਜਗ੍ਹਾ ਵੀ ਮੋਟਰਾਂ ਨੇ ਲੈ ਲਈ। ਪਹਿਲਾਂ ਇਹ ਏਰੀਏ ਦੇ ਵਿੱਚ ਬਹੁਤ ਵਰਤਦੇ ਹੁੰਦੇ ਸੀਗੇ। ਮੱਡ ਲੋਡਰ ਪਏ ਨੇ, ਟਰਾਲੀਆਂ ਵਗੈਰਾ ਚੰਗੀ ਹਾਲਤ ਦੇ ਵਿੱਚ ਨੇ। ਹੜੰਬਾ ਜਦੋਂ ਇਹਦੀ ਸਰਦਾਰੀ ਹੁੰਦੀ ਸੀ ਕਿਸੇ ਜ਼ਮਾਨੇ ਦੇ ਵਿੱਚ, ਬਹੁਤ ਮੰਗ ਹੁੰਦੀ ਸੀ। ਅੱਜ ਵੀ ਹੈਗੀ ਹੈ ਕੋਈ ਉੱਧਰ ਮਹਾਰਾਸ਼ਟਰ ਕਰਨਾਟਕਾ ਦੇ ਵਿੱਚ, ਪਰ ਆਪਣੇ ਤਾਂ ਇਹ ਸੰਦ ਖਤਮ ਹੋ ਗਏ, ਸਿਰਫ ਕਬਾੜ ਦੇ ਵਿੱਚ ਹੀ ਰਹਿ ਗਏ ਅਤੇ ਬਾਕੀ ਤਾਂ ਆਪਣੇ ਲੋਕ ਇਹਨਾਂ ਨੂੰ ਵਰਤਦੇ ਨਹੀਂ। ਆਪਣੇ ਵੱਡੀਆਂ ਮਸ਼ੀਨਾਂ ਆ ਗਈਆਂ ਹੁਣ। ਹੜੰਬੇ ਵਿਚਾਰੇ ਬੀਤੇ ਦੀ ਗੱਲ ਹੋ ਗਈ। ਬਹੁਤ ਸਰਦਾਰੀ ਹੁੰਦੀ ਸੀ ਜਦੋਂ ਆਏ ਸੀ ਇਹ, ਬਹੁਤ ਸੌਖਾ ਹੋ ਗਿਆ ਸੀ ਕਣਕ ਵਗੈਰਾ ਕੱਢਣੀ। ਹੁਣ ਇਹ ਵੀ ਬੇਕਦਰੇ ਹੋ ਗਏ, ਲੋੜ ਨਹੀਂ ਪੰਜਾਬ ਦੇ ਵਿੱਚ ਤਾਂ, ਰਾਜਸਥਾਨ ਹਰਿਆਣੇ ਦੇ ਵਿੱਚ ਹਜੇ ਚੱਲਦੇ ਨੇ ਇਹ। ਉਹਦੇ ਬਹੁਤ ਵੱਡਾ ਸਟੋਰ ਹੈ, ਥਾਂ ਥਾਂ ਸਮਾਨ ਪਿਆ, ਪਤਾ ਨਹੀਂ ਕੀ ਕੁਛ ਪਿਆ।
ਪੁਰਾਣਾ, ਨਵਾਂ ਹੈਂ, ਜ਼ਿਆਦਾ ਸੁਪਰ ਸੀਡਰ ਹੀ ਨਵੇਂ ਨੇ। ਬਾਕੀ ਹਲ, ਤਵੀਆਂ, ਟਰਾਲੀਆਂ, ਹੜੰਬੇ, ਇਹ ਸਾਰਾ ਪੁਰਾਣਾ ਕਬਾੜ ਦੇ ਵਿੱਚ ਆਇਆ ਸਮਾਨ ਹੈ। ਜਿਹੜਾ ਸੁਪਰ ਸੀਡਰ, ਹੈਪੀ ਸੀਡਰ, ਇਹ ਚੀਜ਼ਾਂ ਜਿਹੜੀਆਂ ਇਹ ਨਵੀਆਂ ਆਈਆਂ ਹੋਈਆਂ ਨੇ।